ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Sran family vlog ਵੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਹੈ ਇੱਕ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਹੈਗੇ ਆ ਉੱਤਰਾਖੰਡ ਦੀਆਂ ਵਾਦੀਆਂ ਦੇ ਪਿੰਡ ਗੋਬਿੰਦ ਘਾਟ ਵਿਖੇ। ਗੋਬਿੰਦ ਘਾਟ ਤੋਂ ਅੱਜ ਆਪਾਂ ਪੈਦਲ ਯਾਤਰਾ ਸਟਾਰਟ ਕਰਨ ਲੱਗੇ ਆ ਤੇ ਆਪਣੇ ਨਾਲ ਦੀ ਸੰਗਤ ਤਿਆਰ ਹੋ ਚੁੱਕੀ, ਥੱਲੇ ਜਾ ਚੁੱਕੀ ਆ, ਆਪਾਂ ਵੀ ਰੈਡੀ ਹੋ ਗਏ ਆ। ਅੱਜ ਦੀ ਵੀਡੀਓ ਦੇ ਨਾਲ ਬਣੇ ਰਹੋ ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ। ਧੰਨਵਾਦ। ਸੰਗਤ ਜੀ, ਆਪਾਂ ਚੱਲਦੇ ਹਾਂ ਅੱਜ ਦਰਬਾਰ ਸਾਹਿਬ ਵੱਲ, ਨਾਲੇ ਕਰਦੇ ਹਾਂ ਨਮਸਕਾਰ ਤੇ ਨਾਲੇ ਤੁਹਾਨੂੰ ਕਰਾਉਂਦੇ ਹਾਂ ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ।
ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ ਡੋ।
ਸੰਗਤ ਜੀ, ਯਾਤਰਾ ਸਟਾਰਟ ਕਰਨ ਤੋਂ ਪਹਿਲਾਂ ਕੋਈ ਜ਼ਿਆਦਾ ਖਾਣਾ ਨਹੀਂ ਖਾਣਾ ਚਾਹੀਦਾ। ਥੋੜ੍ਹਾ ਜਿਹਾ ਹਲਕਾ ਜਿਹਾ ਦਲੀਆ ਦਾ ਲੰਗਰ ਇੱਥੋਂ ਆਪਾਂ ਛਕ ਕੇ ਆਪਾਂ ਚੱਲਦੇ ਹਾਂ ਫਿਰ ਅੱਗੇ ਵੱਲ ਨੂੰ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੋਬਿੰਦ ਧਾਮ ਦੇ। ਇਹ ਸਾਹਮਣੇ ਜੋ ਤੁਹਾਨੂੰ ਦਰਬਾਰ ਸਾਹਿਬ ਨਜ਼ਰ ਆ ਰਿਹਾ, ਬਹੁਤ ਹੀ ਸੁੰਦਰ ਸਜਾਇਆ ਹੋਇਆ ਹੈ। ਤੇ ਇਹ ਨਿਸ਼ਾਨ ਸਾਹਿਬ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵੱਡੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ। ਹਾਂਜੀ, ਆਪਣਾ ਯਾਤਰਾ ਦੀ ਬਿਲਕੁਲ ਤਿਆਰੀ ਆ ਤੇ ਆਪਾਂ ਗੋਬਿੰਦ ਘਾਟ ਤੋਂ ਚਾਲੇ ਪਾਉਣ ਲੱਗੇ ਆ। ਜੈਕਾਰਾ ਲਾਉਂਦੀ ਆ ਸੰਗਤ ਤੇ ਫਿਰ ਵੱਧਦੇ ਆਪਾਂ ਅੱਗੇ ਵੱਲ ਨੂੰ। ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ ਘਾਟ ਤੋਂ ਆਪਾਂ ਜੀ ਸੂਮੋ ਲੈ ਕੇ, ਬਲੈਰੋ ਗੱਡੀ ਸੀਗੀ, ਉਹ ਲੈ ਕੇ ਆਪਾਂ ਪਹੁੰਚ ਗਏ ਆ ਪਿੰਡ ਪੁਲਨਾ। ਤੇ ਉਹ ਪਿੰਡ ਆ ਜਿੱਥੇ ਦੋ ਹਜ਼ਾਰ ਤੇਰਾਂ ਦੇ ਵਿੱਚ ਹੜ੍ਹ ਵਿੱਚ ਕਾਫੀ ਨੁਕਸਾਨ ਹੋਇਆ ਸੀ ਤੇ ਆਪਾਂ ਹੁਣ ਇੱਥੇ ਪਹੁੰਚ ਗਏ ਆ। ਇੱਥੋਂ ਆਪਾਂ ਕਰਾਂਗੇ ਪੈਦਲ ਯਾਤਰਾ ਸਟਾਰਟ। ਆਪਣੇ ਨਾਲ ਨੇ ਅੱਜ ਗੁਰਵਿੰਦਰ ਸਰਾਂ, ਇਹ ਵੀ ਪੂਰੇ ਫਿੱਟ ਨੇ। ਤੇ ਹੁਣ ਇੱਥੋਂ ਕਰਦੇ ਹਾਂ ਆਪਾਂ ਯਾਤਰਾ ਦੀ ਸ਼ੁਰੂਆਤ। ਆਜੋ ਮਿਲਦੇ ਹਾਂ ਅੱਗੇ ਜਾ ਕੇ।
ਪਹਿਲੀ ਸੰਗਤ ਦਾ ਸਾਹ ਚੜ੍ਹਦਾ ਹੋਇਆ। ਆਹ ਵੇਖੋ, ਮਗਰ ਵੀ ਬੰਦਾ ਹੀ ਹੈ ਜਿਹੜਾ ਐਡਾ ਭਾਰ ਚੱਕ ਕੇ ਤੁਰਿਆ ਹੁੰਦਾ। ਹਾਂ ਵੀ ਗੱਭਰੂਆ, ਫਿੱਟ ਆ ਕਹਿਣੇ ਚ ਆ ਜਾ ਫਿਰ। ਹਾਂਜੀ, ਕੈਸੇ ਹੋ? ਕੀ ਹਾਲ ਚਾਲ ਹੈ ਦੋਸਤ? ਕੋਈ ਨਾ ਕੋਈ ਨਾ, ਚਲਾਂਗੇ। ਬੋਲੇ ਸੋ ਨਿਹਾਲ। ਮੈਨੂੰ ਲੱਗਦਾ ਜੀ ਸਾਡਾ ਸਾਹਿਬਜੋਤ ਥੋੜਾ ਡਾਊਨ ਵੱਜੂਗਾ, ਪਰ ਸਾਡਾ ਸਾਹਿਬਜੋਤ ਫਿੱਟ ਹੈ। ਸਾਡੀ ਭੈਣ ਜੀ ਮਨਪ੍ਰੀਤ ਕੌਰ ਬਰਾੜ ਜੀ ਥੋੜਾ ਜਿਹਾ ਜ਼ੋਰ ਲਾ ਰਹੀ ਹੈ ਗੱਡੀ। ਚਲੋ ਕੋਈ ਗੱਲ ਨਹੀਂ, ਚੜ੍ਹ ਜੂਗੀ ਹੌਲੀ ਹੌਲੀ, ਗੁਰੂ ਸਾਹਿਬ ਆਪ ਕਿਰਪਾ ਕਰਨਗੇ। ਜਿੱਥੇ ਨੌਜਵਾਨ ਸਫ਼ਰ ਕਰਦੇ ਆ ਤੇ ਨਾਲ ਹੀ ਬਾਪੂ ਜੀ ਆ, ਦੇਖੋ ਪ- ਪਟਿਆਲੇ ਤੋਂ, ਉਹ ਵੀ ਸਫ਼ਰ ਕਰ ਰਹੇ ਆ ਆਪਣੇ ਨਾਲ ਯਾਤਰਾ 'ਚ। ਪੂਰੇ ਫਿੱਟ ਆ, ਚੜ੍ਹਦੀ ਕਲਾ 'ਚ ਆ। ਬਾਪੂ ਜੀ, ਕਿੰਨੀ ਉਮਰ ਹੋ ਗਈ? ਕਿੰਨੀ ਉਮਰ ਹੈ ਜੀ? ਪਝੱਤਰ ਸਾਲ ਉਮਰ ਆ ਬਾਪੂ ਜੀ ਦੀ। ਪਹਿਲੀ ਯਾਤਰਾ ਬਾਪੂ ਜੀ? ਦੂਜੀ ਯਾਤਰਾ ਤੇ ਆਇਆ, ਕੀ ਬਾਤ ਹੈ। ਚਲੋ ਚਲੋ।
ਵਾਹਿਗੁਰੂ ਵਾਹਿਗੁਰੂ।
ਗੋਬਿੰਦ ਘਾਟ ਤੋਂ ਸੰਗਤ ਜੀ ਚੱਲ ਕੇ ਜਿਹੜਾ ਪਹਿਲਾ ਪੜਾ- ਰਸਤੇ ਵਿੱਚ ਖਾਣ ਪੀਣ ਦਾ ਪੜਾਅ ਆਉਂਦਾ, ਉਹ ਆਉਂਦਾ ਜੰਗਲ ਚੱਟੀ। ਇਹ ਆ ਜੰਗਲ ਚੱਟੀ, ਤੇ ਜੇ ਕਿਸੇ ਨੇ ਨਾਸ਼ਤਾ ਕਰਨਾ ਜਾਂ ਚਾਹ ਪਾਣੀ ਪੀਣਾ, ਇਹ ਜਗ੍ਹਾ ਤੇ ਇੱਥੇ ਕਰ ਸਕਦਾ। ਆਪਾਂ ਨੂੰ ਅਜੇ ਲੋੜ ਨਹੀਂ, ਆਪਾਂ ਗਾਂਹ ਜਾ ਕੇ ਰੁਕਾਂਗੇ। ਚੱਲਦੇ ਹਾਂ ਅੱਗੇ ਵੱਲ ਨੂੰ। ਆਪਣੀ ਸੰਗਤ ਪੀ ਰਹੀ ਹੈ ਬਈ ਚਾਹ, ਨਾਲ ਲੇਜ਼। ਸੰਗਤ ਚੰਗੀ ਭਲੀ ਤੁਰੀ ਜਾਂਦੀ, ਜਦੋਂ ਇਹ ਕੋਲ ਦੀ ਲੰਘਦਾ ਨਾ, ਉਦੋਂ ਹੌਲ ਜੇ ਪੈਂਦੇ ਇੱਕ ਵਾਰੀ। ਬੋਲੇ ਸੋ ਨਿਹਾਲ। ਸੰਗਤ ਦੇ ਹੌਸਲੇ ਬੁਲੰਦ ਆ ਜੀ ਪੂਰੇ। ਬਾਪੂ ਜੀ ਆਏ ਆ, ਇਹ ਵੀ ਪੂਰੀ ਜ਼ੋਰ ਨਾਲ ਚੜ੍ਹ ਰਹੇ ਨੇ। ਮਹਾਰਾਜ ਚੜ੍ਹਦੀ ਕਲਾ ਕਰੇ। ਚੱਲ ਵੀ ਲੁਧਰਾ, ਹੋ ਗਿਆ ਕਾਇਮ? ਫਿੱਟ ਆ ਸਰੀਰ ਕਹਿਣੇ ਚ? ਚੱਲ ਫਿਰ। ਬਾਪੂ ਜੀ, ਕੀ ਹਾਲ ਆ? ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੰਗਤ ਜੀ ਘਾਗਰੀਏ ਤੋਂ ਰਹਿ ਗਏ ਸੱਤ ਕਿਲੋਮੀਟਰ। ਘਾਗਰੀਆ ਜਿੱਥੇ ਉਹ ਜਗ੍ਹਾ ਜਿੱਥੇ ਹੈਲੀਪੈਡ ਬਣਿਆ ਹੋਇਆ, ਉਹਦੇ ਨਾਲ ਹੀ ਥੋੜੀ ਵਾਟ ਗੋਬਿੰਦ ਧਾਮ ਦਾ ਗੁਰਦੁਆਰਾ ਸਾਹਿਬ ਹੈ। ਚਲੋ ਚੱਲਦੇ ਹਾਂ ਆਪਾਂ ਅੱਗੇ ਵੱਲ ਨੂੰ। ਵਧੀਆ ਸਫ਼ਰ ਚੱਲ ਰਿਹਾ, ਵਧੀਆ ਯਾਤਰਾ ਚੱਲ ਰਹੀ ਆ।
ਆਪਾਂ
ਰੁੰਡਾਰ ਗਾਉਂ।
ਕਿਹੜਾ ਗਾਉਂ ਆ ਗਿਆ?
ਰੁੰਡਾਰ।
ਬੰਡਾਰ ਗਾਉਂ ਪਹੁੰਚ ਗਏ ਆ ਬਈ। ਤੇ ਇੱਥੇ ਆਪਾਂ ਲੱਗੇ ਆ ਅੱਧਾ ਅੱਧਾ ਪਰੌਂਠਾ ਖਾਣ, ਜ਼ਿਆਦਾ ਨਹੀਂ, ਹਾਫ ਹਾਫ। ਇੱਧਰਲੀ ਸੰਗਤ ਦਾ ਵੇਖੋ ਅੱਜ, ਇਹ ਥੋੜੀ ਜਿਹੀ ਡਾਊਨ ਹੋਈ ਸੰਗਤ, ਬਾਕੀ ਗੱਭਰੂ ਦਾ ਡਾਊਟ ਸੀਗਾ, ਗੱਭਰੂ ਪੂਰਾ ਫਿੱਟ ਨਿਕਲਿਆ ਬਈ, ਕੱਢ ਗਿਆ ਪੁਆਇੰਟ। ਪਰੌਂਠੇ ਛਕ ਕੇ ਬਈ ਜੀ ਆਪਾਂ ਹੋ ਗਏ ਆ ਜੀ ਪੁਰਾਣੇ ਰਸਤੇ, ਜਿਹੜਾ ਥੱਲੋਂ ਦੀ ਰਸਤਾ ਸੀਗਾ ਪੁਰਾਣਾ ਲੱਕੜ ਵਾਲਾ ਪੁਲ, ਆਪਾਂ ਹੋ ਰਹੇ ਆ ਉਧਰ ਦੀ ਥੱਲੇ ਨੂੰ ਜਾ ਰਹੇ ਆ ਤੇ ਨਵਾਂ ਰਸਤਾ ਆਪਾਂ ਲਿਆ ਨੀਗਾ, ਥੱਲੇ ਚੱਲਦੇ ਆ। ਤੇ ਆਪਣੇ ਨਾਲ ਜਿਹੜੀ ਸੰਗਤ ਆ ਉਹ ਪਹਿਲੀ ਵਾਰੀ ਆਈ, ਉਹਨਾਂ ਨੂੰ ਵੀ ਕਰਾਉਂਦੇ ਥੱਲੇ ਦਰਸ਼ਨ। ਭੰਡਾਰ ਗਾਉਂ ਵਿੱਚ ਇੱਥੇ ਮਾਤਾ ਜੀ ਦਾ ਮੰਦਿਰ ਹੈ, ਮਾਂ ਨੰਦਾ ਦੇਵੀ ਜੀ ਦਾ। ਇੱਧਰ ਜੋ ਵੀ ਪਹਾੜੀ ਲੋਕ ਨੇ, ਇੱਥੋਂ ਦੇ ਵਸਨੀਕ ਆ, ਉਹ ਇਸ ਮੰਦਿਰ ਦੀ ਕਾਫੀ ਪੂਜਾ ਕਰਦੇ ਨੇ। ਇੱਥੇ ਤਿੰਨ ਦਿਨ ਦਾ ਮੇਲਾ ਵੀ ਲੱਗਦਾ, ਉਸ ਸਮੇਂ ਕਾਫੀ ਰਸ਼ ਹੁੰਦਾ। ਤੇ ਆਹ ਰਸਤਾ ਇੱਥੋਂ ਜੋ ਮੰਦਿਰ ਨੂੰ ਜਾਂਦਾ। ਤੇ ਦੂਸਰੇ ਪਾਸੇ ਤੁਸੀਂ ਵਿਊ ਚੈੱਕ ਕਰੋ, ਸਨੋ ਵਾਲੇ ਪਹਾੜ ਦਿਸਣ ਲੱਗ ਪਏ ਪਿੱਛੇ, ਹੇਮਕੁੰਟ ਸਾਹਿਬ ਦੇ ਪਹਾੜ ਵੀ ਦਿਸ ਰਹੇ ਆ। ਮੁਖ ਤੋਂ ਮਿੱਠਾ ਬੋਲ ਤੂੰ, ਸਭਨਾਂ ਦਾ ਸਤਿਕਾਰ ਕਰ, ਬਲਿਹਾਰੀ ਕੁਦਰਤ ਵਸਿਆ, ਤੂੰ ਕੁਦਰਤ ਦੇ ਨਾਲ ਪਿਆਰ ਕਰ। ਇੱਥੇ ਦੇਖੋ ਕੁਦਰਤ ਦੀ ਕਿਆ ਬਾਤ ਆ, ਹਰਿਆਲੀ, ਕਿੱਡਾ ਸੋਹਣਾ ਵਿਊ ਆ। ਇੱਧਰ ਦੂਸਰੇ ਪਾਸੇ ਵਗਦਾ ਹੋਇਆ ਪਾਣੀ ਤੇ ਦੂਸਰੇ ਪਾਸੇ ਬਰਫ਼ ਦੇ ਪਹਾੜ, ਇੱਕ ਵੱਖਰਾ ਹੀ ਨਜ਼ਾਰਾ ਹੈ। ਪਰ ਜ਼ੂਮ ਕਰੀ ਹੱਥ ਲਾ। ਹਾਂਜੀ ਗੁਰਲੀਨ ਜੀ, ਕਿਵੇਂ ਰਿਹਾ ਸਫ਼ਰ ਤੁਹਾਡਾ?
ਬਹੁਤ ਵਧੀਆ।
ਵਧੀਆ ਚੱਲ ਰਿਹਾ। ਤੇ ਤੁਹਾਡੀ ਮੰਮਾ ਦਾ?
ਮੰਮਾ ਦਾ ਤੁਹਾਨੂੰ ਦੇਖ ਹੀ ਲਿਆ।
ਜਿਹੜੀ ਬਈ ਜੀ ਗੋਬਿੰਦ ਘਾਟ ਤੋਂ ਆਪਾਂ ਜਦੋਂ ਚੱਲਦੇ ਆ ਨਾ, ਇੱਕ ਪੁਲ ਆਉਂਦਾ ਨਵਾਂ ਬਣਿਆ ਲੋਹੇ ਦਾ, ਉਦੋਂ ਗਾਂਹ ਥੋੜ੍ਹੀ ਜਿਹੀ ਚੜ੍ਹਾਈ ਜਿਹੜੀ ਉਹ ਟਫ ਬਹੁਤ ਹੈ ਤੇ ਜਿਹਦੇ ਕਾਰਨ ਥੋੜ੍ਹਾ ਜਿਹਾ ਸਾਹ ਵੀ ਚੜ੍ਹਦਾ। ਸਾਡੇ ਨਾਲ ਦੇ ਦੋ ਤਾਂ ਅਸੀਂ ਘੋੜਿਆਂ ਤੇ ਚੜ੍ਹਾ ਕੇ ਭੇਜਤੇ ਆ ਤੇ ਆਪ ਅਸੀਂ ਅਜੇ ਕਰ ਰਹੇ ਹਾਂ ਯਾਤਰਾ ਅੱਗੇ। ਤੇ ਹੋਰ ਗੋਲੀ ਜੀ ਕੁਛ ਕਹਿਣਾ ਚਾਹੁੰਦੇ? ਅਗਲੇ ਸਾਲ ਆਉਣ ਦਾ ਕੋਈ ਹੈ ਪਲਾਨ? ਅਗਲੇ ਸਾਲ ਦਾ ਜੇ ਕਿਸੇ ਦਾ ਕੋਈ ਪਲਾਨ ਨਹੀਂ ਹੈਗਾ। ਆਪਣੀ ਪੰਜਵੀਂ ਯਾਤਰਾ ਤੇ ਉਸ ਤੋਂ ਬਾਅਦ ਦੇਖਦੇ ਹਾਂ, ਮਹਾਰਾਜ ਦੀ ਕਿਰਪਾ ਕੀਤੀ ਤਾਂ ਫੇਰ ਆਵਾਂਗੇ।
ਤੂੰ ਕਾਹਤੋਂ ਉਤਰੀ ਸੀਗੀ? ਤੂੰ ਕਾਹਤੋਂ ਉਤਰੀ ਸੀ? ਸਾਨੂੰ ਵੀ ਲੱਗਦਾ ਸੀ ਪਰ ਆ ਜਾ ਉਰੇ, ਆ ਜਾ, ਆ ਜਾ, ਆ ਜਾ।
ਚੱਲਦੇ ਸਫ਼ਰ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ ਕਾਂਝਲਾ ਹੈਲੀਪੈਡ ਤੇ। ਤੇ ਇੱਥੋਂ ਘਾਗਰੀਆ ਵੀ ਕਹਿ ਦਿੰਦੇ ਨੇ ਤੇ ਇਹਨੂੰ ਕਾਂਝਲਾ ਹੈਲੀਪੈਡ ਵੀ ਕਹਿੰਦੇ ਨੇ। ਇੱਥੋਂ ਗੁਰਦੁਆਰਾ ਸਾਹਿਬ ਦੀ ਦੂਰੀ ਬਿਲਕੁਲ ਨੇੜੇ ਹੀ ਰਹਿ ਜਾਂਦੀ ਹੈ, ਪਰ ਉੱਥੇ ਵੀ ਥੋੜ੍ਹੀ ਜਿਹੀ ਚੜ੍ਹਾਈ ਪੈਂਦੀ ਹੈ ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ। ਇਹ ਆ ਗਿਆ ਜੀ ਘੋੜਿਆਂ ਦਾ ਪੜਾਓ। ਇੱਥੇ ਅੱਗੇ ਘੋੜੇ ਜਾਣ ਵਾਸਤੇ ਵੀ ਮਿਲਦੇ ਆ ਤੇ ਵਾਪਸ ਆਉਣ ਵਾਸਤੇ ਵੀ ਮਿਲਦੇ ਆ। ਤੇ ਇਹ ਆ ਗੁਰਦੁਆਰਾ ਗੋਬਿੰਦ ਧਾਮ ਦਾ ਜੋ ਮੇਨ ਮਾਰਕੀਟ ਆ, ਉਹ ਸਟਾਰਟਿੰਗ ਪੁਆਇੰਟ। ਇਹ ਮਾਰਕੀਟ ਆ, ਦੇਖੋ ਬਹੁਤ ਸੋਹਣਾ ਸਜਾਇਆ ਹੋਇਆ ਮਾਰਕੀਟ ਨੂੰ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ, ਉੱਥੇ ਜਾ ਕੇ ਆਪਾਂ ਲੈਂਦੇ ਹਾਂ ਕਮਰਾ ਤੇ ਅਗਲੇ ਯਾਤਰਾ ਦੀ ਸ਼ੁਰੂਆਤ ਕਰਾਂਗੇ ਆਪਾਂ ਸੁਬਾਹ ਤੋਂ। ਤੇ ਸੰਗਤ ਜੀ, ਜੇ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਇਸ ਤਰ੍ਹਾਂ ਦੀਆਂ ਨਵੀਆਂ ਵੀਡੀਓ ਲਈਏ। ਇਹ ਨੇ ਗੁਰਦੁਆਰਾ ਗੋਬਿੰਦ ਧਾਮ, ਜਿੱਥੇ ਆਪਾਂ ਪਹੁੰਚ ਗਏ ਹਾਂ। ਅੱਜ ਦਾ ਵਿਸ਼ਰਾਮ ਆਪਣਾ ਇੱਥੇ ਹੈ। ਧੰਨਵਾਦ।